ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ। ਕੱਲ੍ਹ ਦੀਵਾਲੀ ਚਲੋ ਵਧੀਆ ਰਹੀ, ਸਾਰੇ ਸੁੱਖਾਂ ਦੀ ਰਹੀ ਤੇ ਵਧੀਆ ਐਨ ਵਾਹਿਗੁਰੂ ਖੁਸ਼ੀਆਂ ਭਰੀਆਂ ਏਦਾਂ ਹੀ ਦੀਵਾਲੀਆਂ ਲਿਆਉਂਦਾ ਰਵੇ। ਅੱਜ ਵਿਸ਼ਵਕਰਮਾ ਡੇ ਆ ਤੇ ਰਾਤ ਅਸੀਂ ਇੱਥੇ ਆਣ ਕੇ ਆਪਣੇ ਸ਼ੈੱਡ ਦੇ ਵਿੱਚ ਚਲੋ ਭਈਆਂ ਨੇ ਦੀਵਾਲੀ ਮਨਾਈ ਤੇ ਇੱਥੇ ਆਣ ਕੇ ਵੇਂਹਦੇ ਵੂੰਹਦੇ ਰਹੇ, ਨਾਲੇ ਥੋੜ੍ਹੇ ਬਹੁਤੇ ਪਟਾਕੇ ਚਲਾ ਤੇ। ਤੇ ਅੱਜ ਹੁਣ ਸਾਰੇ ਟਰੈਕਟਰਾਂ ਨੂੰ ਧੂਫ ਬੱਤੀ ਕਰਕੇ ਤੇ ਆਪਾਂ ਤੋਰ ਦੇਣੇ ਆ। ਵਾਹਿਗੁਰੂ ਕਿਰਪਾ ਰੱਖੇ, ਜਿਹੜੀ ਮਸ਼ੀਨਰੀ ਚੜ੍ਹਦੀ ਕਲਾ 'ਚ ਰਵੇ, ਕਿਉਂਕਿ ਇਹਨਾਂ ਦੇ ਸਿਰ ਤੇ ਹੀ ਜਿਹੜਾ ਵਾ ਜੱਟ ਜ਼ਿਮੀਂਦਾਰ ਹੁੰਦਾ ਵਾ। ਟਰੈਕਟਰ, ਟਰਾਲੀਆਂ, ਕੰਬਾਈਨਾਂ, ਸਾਰੇ ਸਾਧਨ ਹੋਣਗੇ, ਫਸਲਾਂ ਬੀਜੀਆਂ ਜਾਣਗੀਆਂ। ਤੇ ਅੱਜ ਕੰਮ ਦੀ ਫੇਰ ਸ਼ੁਰੂਆਤ ਕਰਦੇ ਆਂ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਹੁਣ ਕੁਛ ਟਰੈਕਟਰ ਪਾਰ ਆ, ਤਿੰਨ ਟਰੈਕਟਰ ਪਾਰ ਆ, ਬਾਕੀ ਇੱਥੇ ਆ। ਪਾਰ ਵਾਲੇ ਪਾਰ ਧੋ ਤੇ ਆ, ਇੱਥੋਂ ਵਾਲੇ ਇੱਥੇ ਧੋ ਤੇ ਆ। ਇਕੱਠੇ ਹੁੰਦੇ ਨਹੀਂ ਟਰੈਕਟਰ। ਜਿੱਦਾਂ ਜਿੱਦਾਂ ਕੰਮ ਹੋਊ ਅੱਜ ਤੁਹਾਨੂੰ ਦਿਖਾਵਾਂਗੇ। ਚਲੋ ਰਾਤ ਜਿਹੜੀ ਦੀਵਾਲੀ ਮਨਾਈ, ਹੁਣ ਚੁੱਕੋ ਚੁੱਕੋ ਇਹਨੂੰ। ਅੱਜ ਵਿਸ਼ਵਕਰਮਾ ਡੇ, ਭੂੰਡੀ ਨੂੰ ਧੋਤਾ ਵਾ।
ਇੱਧਰ ਲਾ ਦੇ ਟਰੈਕਟਰ।
ਆਹ ਧੋਤਾ ਹੀ ਆ, ਰਹਿਣ ਦੇ, ਇਹ ਧੁੱਪੇ ਹੀ ਆ। ਧੋਤੇ ਆ, ਉੱਥੇ ਲਾ ਦੇ ਇਹਨਾਂ ਨੂੰ। ਉਹ ਦੋ ਰਹਿੰਦੇ ਆ, 575 ਤੇ ਦੂਜਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਸ਼ੇਰੋ, ਸ਼ਾਬਾਸ਼। ਅੱਜ ਹੁਣ ਸਾਰੇ ਟਰੈਕਟਰਾਂ ਨੂੰ ਕੱਲ੍ਹ ਵੀ ਪਾਣੀ ਮਾਰਤਾ, ਅੱਜ ਮਾੜਾ ਮਾੜਾ ਜਿਹੜੇ ਰਹਿ ਗਏ ਬਾਹਰੋਂ ਆਏ, ਮਾਰ ਕੇ ਸਾਰੇ ਟਰੈਕਟਰਾਂ ਨੂੰ ਗਰੀਸ ਮਾਰ ਦਿੰਨੇ ਆ, ਕਿਉਂਕਿ ਮੁੜ ਕੇ ਫੇਰ ਨਹੀਂ ਕੰਮ ਚੱਲਣਾ। ਇੱਕ ਬੰਨਿਓ ਸਾਰੇ ਲੱਗੇ ਆ, ਜਿਹਦੀ ਜਿਹਦੀ ਜਿੱਦਾਂ ਜਿੱਦਾਂ ਜ਼ਿੰਮੇਵਾਰੀ ਆ, ਸਾਰੇ ਟਰੈਕਟਰਾਂ ਨੂੰ ਗਰੀਸ ਮਾਰ ਕੇ ਤੇ ਫੇਰ ਕੰਮ ਆਪਣਾ ਜਿਹੜਾ ਵਾ ਚੱਲ ਪੈਣਾ। ਅੱਜ ਵੱਡਾ ਤਾਇਆ ਜੋਗਿੰਦਰ ਸਿੰਘ ਆਪਣਾ ਬੈਠਾ ਆਣ ਕੇ।
ਟਰੈਕਟਰ ਧੋ ਕੇ ਇੱਕ ਵਾਰੀ ਗਰੀਸ ਮਾਰੀ ਹੋਵੇ, ਫਿਰ ਸੀਜ਼ਨ ਕੱਢ ਜਾਂਦੇ ਵਧੀਆ। ਜਦੋਂ ਆਪਣੇ ਕੋਲ ਜੁਗਾੜ ਸਾਰਾ ਵਧੀਆ ਹੈਗਾ, ਫਿਰ ਵੀ ਨਹੀਂ ਬੰਦੇ ਧੋਣ ਤੋਂ ਬੜੀ ਅਲਗਰਜ਼ੀ ਕਰਦੇ। ਕੋਈ ਵੀ ਕੰਮ ਇਹਨਾਂ ਦੇ ਸਿਰ ਤੇ ਖਲੋ ਕੇ ਕਰਾ ਲਓ ਤੇ ਫਿਰ ਸਾਰਾ ਕੁਝ ਹੋ ਜਾਂਦਾ, ਨਹੀਂ ਤੇ ਫਿਰ ਜੇ ਆਖ ਦਈਏ ਵੀ ਜਾਓ ਆਹ ਕੰਮ ਕਰ ਦਿਓ, ਬਸ ਅਣਗਹਿਲੀ ਜਿਹੀ ਕਰਕੇ ਮਾੜਾ ਮੋਟਾ ਜਿਹਾ ਕਰ ਦੇਣਾ, ਚੱਲ ਮੇਰੇ ਭਾਈ। ਤੇ ਮਸ਼ੀਨ ਵਾਲਾ ਜਿਹੜਾ ਡਰਾਈਵਰ ਆ, ਉਹ ਅਜੇ ਆਉਣ ਡਿਆ ਵਾ। ਅੱਜ ਮਸ਼ੀਨ ਡੱਕ ਦੇਣੀ, ਵੱਢ ਕੇ ਥੋੜ੍ਹਾ ਥਾਂ ਆਪਣਾ ਰਹਿੰਦਾ। ਪਰਾਲੀ ਵਾਲੇ ਆਪਣੇ ਕੰਮ ਚੱਲਣ ਡਿਆ ਪਿਆ ਫੇਰ। ਹੁਣ ਇੱਥੋਂ ਛੱਡ ਕੇ ਪਿੰਡ ਵਾਲੀ ਉੱਥੇ ਲਾਉਣੇ ਸ਼ੈੱਡ 'ਚ, ਤੇ ਦੂਰ ਵਾਲੀ ਇੱਥੇ ਲਾ ਦਿਆ ਕਰਾਂਗੇ।
ਮੇਰੇ ਥੱਲੇ ਵੀ 10 ਬੰਦੇ ਕੰਮ ਕਰਨ ਡਏ।
ਮਿੱਠੂ ਠੇਕੇਦਾਰ ਜਿੰਦਾਬਾਦ।
ਕੱਲਾ ਰਹਿ ਗਿਆ ਮਿੱਠੂ ਤੂੰ ਭਾਈ, ਮੈਂ ਕਿਹਾ 10 ਬੰਦੇ ਮੇਰੇ ਥੱਲੇ ਕੰਮ ਕਰਨ ਡਏ, ਕੱਲਾ ਕਿਉਂ ਰਹਿ ਗਿਆ?
ਹੋ ਵਾਹਿਗੁਰੂ, ਅੱਲਾਹ ਅਕਬਰ। ਤੇ ਹੋਰ ਹੁਣ ਮਿੱਠੂ ਕੱਲਾ ਕਿੱਥੇ? ਹੁਣ ਤੇ ਮਿੱਠੂ ਦੀ ਹੋ ਗਈ ਟੌਰ। ਸਾਡਾ ਮਿੱਠੂ ਠੇਕੇਦਾਰ ਮੇਨ ਜਿਹੜਾ ਸਾਰੇ ਕੰਮ ਕਰਾਉਣ ਡਿਆ, ਹੈ ਨਾ। ਆਪਦਾ ਪਿੰਡ ਦਾ ਬੰਦਾ ਤੇ ਕੋਈ ਆਖੇ ਨਹੀਂ ਲੱਗਦਾ। ਖਾਦ ਦੇ ਜਿਹੜਾ ਟਰੈਕਟਰ ਲਾਇਆ ਹੁੰਦਾ ਨਾ, ਖਾਦ ਵਾਲੇ ਟਰੈਕਟਰ, ਖਾਦ ਕਿੰਨੀ ਵੱਢਦੀ ਟਰੈਕਟਰ ਨੂੰ। ਮੈਂ ਅੱਜ ਵੇਖਣ ਡਿਆ, ਅੱਜ ਟਰੈਕਟਰ ਧੋਤਾ, ਤੇ ਇੱਧਰ ਦੇਖੋ, ਜਿਹਦੇ ਨਾਲ ਲੋਹਾ ਕੱਸੀ ਦੇ ਉਹ ਸਾਰੇ ਹੀ ਗਲ ਗਏ। ਖਾਦ ਨਾਲ ਇੰਨਾ ਟਰੈਕਟਰ ਦੀ ਡੰਡ ਲੈਂਦੀ। ਇੱਧਰ ਸਾਰੇ ਮਗਰਾਟ ਜਮਾਂ ਹੀ ਗਲ ਗਏ ਖਾਦ ਨਾਲ, ਇੰਨਾ ਫਰਕ ਪੈਂਦਾ। ਆਹ ਰੰਗ ਵੀ ਸਾਰਾ ਖਰਾਬ ਹੋ ਗਿਆ। ਅਜੇ ਰੋਜ਼ ਹਿਸਾਬ ਨਾਲ ਖਾਦ ਪਾ ਕੇ ਤੇ ਪਾਣੀ ਮਾਰੀਦਾ ਟਰੈਕਟਰ ਦੇ। ਤੇ ਹੁਣ ਸਾਰੇ ਟਰੈਕਟਰਾਂ ਨੂੰ ਧੂਫ ਬੱਤੀ ਕਰਕੇ ਵਾਹਿਗੁਰੂ ਦਾ ਨਾਂ ਲੈ ਕੇ ਕੰਮ ਜਿਹੜਾ ਵਾ ਸ਼ੁਰੂ ਕਰਤਾ ਵਾ। ਤੇ ਇੱਥੇ ਆਪਣੇ ਟਰੈਕਟਰ ਅੱਜ ਆਪਣੇ ਕੋਲ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਟਰੈਕਟਰ ਇੱਥੇ ਆ, ਤਿੰਨ ਬਾਹਰ ਆ ਤੇ ਦੋ ਸੈਲਰ 'ਚ ਆ। ਸਾਰੇ ਟਰੈਕਟਰਾਂ ਨੂੰ ਧੋ ਕੇ ਅਗਰਬੱਤੀ ਲਾ ਕੇ ਤੇ ਵਾਹਿਗੁਰੂ ਦਾ ਨਾਂ ਲੈ ਕੇ ਹੁਣ ਕੰਮ ਸ਼ੁਰੂ ਕਰਤਾ ਵਾ। ਜਿੱਦਾਂ ਜਿੱਦਾਂ ਹੋਇਆ ਕੰਮ ਅੱਜ ਚੱਲੀ ਜਾਊਗਾ।
ਗੁੱਲੇ ਗੱਲੇ ਪੂਰੇ ਕਰਕੇ ਫੱਟੀਆਂ ਵੀ ਪੂਰੀਆਂ ਕਰਤੀਆਂ, ਪਰ ਫੇਰ ਨਾ ਕੋਈ ਕਿਸੇ ਬੰਨੇ ਸੁੱਟ ਆ। ਪੁੱਤ, ਮੋਟੀ ਪਾਤੀ ਨਾ ਬੰਨੇ, ਇੱਧਰਲੀ ਪਾ। ਹਾਂ ਪੁੱਤ, ਬਾਰੀ ਦੇ ਉਤਲੇ ਬੰਨੇ ਫੱਟੀ ਜਿਹੀ ਨਹੀਂ ਬਣੀ ਲੋਹੇ ਦੀ? ਆਹੋ। ਇੱਕ ਲੱਭੋ ਹੋਰ ਫਿਰ। ਜਿੱਥੇ ਹੁਣ ਮਾੜੀ ਮਾੜੀ ਮਿੱਟੀ ਪਈ ਆ, ਉੱਥੇ ਥੋੜ੍ਹੀ ਥੋੜ੍ਹੀ ਫੋਲਾਂਗੇ ਪੈਲੀ, ਫੇਰ ਵੱਤਰ ਆਉਣੀ ਆ। ਇਸ ਕਰਕੇ ਮਾੜੇ ਮਾੜੇ ਹਲ ਲਾ ਕੇ, ਇੱਕ ਨੂਪੀ ਬਹੁਤ ਜ਼ਿਆਦਾ ਪਈ, ਜਿਹਨੂੰ ਆਪਾਂ ਚੀਕਣੀ ਮਿੱਟੀ ਆਖ ਦਿੰਦੇ ਆ, ਉਹਦੇ ਵਿੱਚ ਟਰੈਕਟਰ ਜਿਹੜੇ ਆ ਤੁਰਦੇ ਨਹੀਂ ਆ। ਉਹਨੂੰ ਮਾੜਾ ਮਾੜਾ ਜਿੰਨਾ ਚਿਰ ਫੋਲਿਆ ਨਾ, ਧੁੱਪ ਨਾ ਲੱਗੀ, ਓਨਾ ਚਿਰ ਇਹ ਪੈਲੀ ਵੱਤਰ ਨਹੀਂ ਹੋਣੀ। ਇਸ ਕਰਕੇ ਹੁਣ ਅੱਜ ਲੀਹਾਂ ਪਾ ਕੇ ਕੁਛ ਨਾ ਕੁਛ ਉਹਨੂੰ ਫੋਲਦੇ ਆ। ਫੋਲਣ ਤੋਂ ਬਾਅਦ ਹੌਲੀ ਹੌਲੀ ਆਪਣੇ ਆਪ ਉਹਨੇ ਵੱਤਰ ਆ ਜਾਣਾ।
ਅੱਜ ਕੰਮ ਆਪਣਾ ਪਰਾਲੀ ਚੁੱਕਣ ਦਾ। ਨੂਰ ਸਿੰਘ ਆਪਣੀ ਚਾਹ ਲੈ ਕੇ ਆਇਆ ਵਾ। ਅੱਜ ਪੰਜ ਪੰਜ ਬੰਦੇ, ਅੱਜ ਲਾਉਣੀ ਵੀ ਆਪਾਂ ਇੱਥੇ ਹੀ ਆ, ਲਾਗੇ ਹੀ ਆ। ਤੇ ਇਹਨਾਂ ਮਗਰੋਂ ਲੱਗ ਕੇ, ਮਗਰੋਂ ਲੱਗ ਕੇ ਲਾਤੀ ਤੁਹਾਡੇ ਤੋਂ, ਮਗਰੋਂ ਲੱਗ ਕੇ ਮੁੰਡਿਆਂ ਨੇ। ਅੱਜ ਮਿੱਠੂ ਠੇਕੇਦਾਰ ਫਾਸਟ ਚੱਲਣ ਡਿਆ ਵਾ। ਚਾਹ ਪੀ ਲਓ ਜਵਾਨੋ ਫਿਰ। ਇਹ ਆਪਣਾ ਸ਼ਿਵਾ ਕੋ ਜਲਦੀ ਲਗਾਨਾ ਨਹੀਂ ਨਾ ਆਤਾ। ਅੱਜ ਪੂਰਾ ਜ਼ੋਰ ਲਾਵਾਂਗੇ, ਅੱਜ ਸਾਰਾ ਕੰਮ ਬੰਦ ਵਾ। ਜਦੋਂ ਆਪਦੀ ਆਈ ਤੇ ਆ ਜੇ ਨਾ ਇਹ ਠੇਕੇਦਾਰ, ਧੱਕ ਪਾਉਂਦਾ ਧੱਕ। ਅੱਜ ਆਪਾਂ ਗੱਲ ਕਰਦੇ ਆਂ ਜਿੱਦਾਂ ਜਿਹੜੇ ਆਪਣੇ ਕੰਮ ਵਾਲੇ ਬੰਦੇ ਆ, ਉਹਨਾਂ ਦੀ ਗੱਲ ਕਰਦੇ। ਚਲੋ ਯਾਰ, ਆਪਾਂ ਆਖਦੇ ਨੇ ਦਸਵੰਧ ਦਓ ਬਾਰ-ਬਾਰ, ਜਿਹੜੇ ਬੰਦੇ ਲੋੜਵੰਦ ਆ ਉਹਨਾਂ ਨੂੰ ਦਸਵੰਧ ਦਓ। ਕਈ ਬੰਦੇ ਯਾਰ ਕੰਮ ਕਰਕੇ ਖੁਸ਼ ਵੀ ਨਹੀਂ ਆ। ਹੁਣ ਆਪਣੇ ਨਾਲ ਜਿਹੜੇ ਬੰਦੇ ਆ, ਨਾਲੇ ਦਿਹਾੜੀ ਕਰਦੇ ਆ, ਸਾਰੀ ਦਿਹਾੜੀ ਕੰਮ ਕਰਦੇ, ਨਾਲੇ ਆਪਣਾ ਕਾਰੋਬਾਰ ਵਧਾਉਂਦੇ, ਨਾਲੇ ਆਪਣੇ ਹੱਥ ਪੜਤੀ ਪਾਉਂਦੇ। ਜਿੰਨੇ ਵੀ ਹੋਣ ਤੇ ਆਪਾਂ ਉਹਨਾਂ ਨੂੰ ਦਿਆ ਕਰੀਏ ਥੋੜ੍ਹਾ ਬਾਹਲਾ, ਜਿੰਨਾ ਵੀ ਉਹਨਾਂ ਨੂੰ ਚੀਜ਼ ਲੈ ਤੀ, ਕਦੀ ਕਿਸੇ ਨੂੰ ਲੈ ਤਾ ਕੁਛ, ਕਦੀ ਕੁਛ ਲੈ, ਨਾਲੇ ਉਹ ਅਗਲਾ ਖੁਸ਼ ਹੋਣ। ਇੱਕ ਕੰਪਨੀ ਵਾਲਿਆਂ ਨੇ ਇੱਕ ਸਟਾਫ ਆਪਦੇ ਨੂੰ ਸਾਰੀ ਨੂੰ ਗੱਡੀਆਂ ਲੈ ਕੇ ਦਿੱਤੀਆਂ, ਇਹਦੇ ਨਾਲ ਅਗਲਾ ਹੋਰ ਖੁਸ਼ੀ ਨਾਲ ਕੰਮ ਕਰਦਾ। ਇਸ ਕਰਕੇ ਇਹ ਵਧੀਆ ਗੱਲ ਮੈਨੂੰ ਲੱਗੀ ਯਾਰ, ਉਹਨੇ ਆਪਦੀ ਕੰਪਨੀ ਜਿੰਨੇ ਬੰਦੇ ਸਾਰਿਆਂ ਨੂੰ ਗੱਡੀਆਂ ਗਿਫਟ ਕੀਤੀਆਂ। ਮਿੱਠੂ, ਧਾਂਗ ਵੇਖ ਲਾ ਉਹਦੀ, ਤੇਰੀ ਧਾਂਗ ਵੇਖ, ਉਹਦੀ ਧਾਂਗ ਕਿੱਡੀ ਸੋਹਣੀ ਲੱਗੀ। ਹੁਣ ਪਰਮਵੀਰ ਤੇ ਨੂਰ ਮੋਟਰਸਾਈਕਲ ਚਲਾਉਣ ਡਏ ਵੇ, ਰੋਟੀਆਂ ਲੈ ਕੇ ਆਏ ਆ। ਚਲੋ ਜਵਾਨੋ, ਲੱਦ ਕੇ ਤੇ ਆ ਜਾਓ ਫਿਰ, ਖਾ ਲਓ ਪ੍ਰਸ਼ਾਦਾ ਪਾਣੀ। ਹੁਣ ਅੱਜ ਵੇਹਨੇ ਆ, ਸਾਰਾ ਕੰਮ ਖਲੋ ਗਿਆ ਵਿਸ਼ਵਕਰਮਾ ਡੇ ਦਾ ਕਰਕੇ। ਹੁਣ ਦੋ ਤਿੰਨ ਟਰੈਕਟਰ ਖਰਾਬ ਹੋ ਗਏ ਆ। ਇੱਕ ਪਾਰ 4x4, ਉਹਦਾ ਗੇਅਰ ਚੋਂ ਆਵਾਜ਼ ਆਉਣ ਡਿਆ ਵੀ, ਇੱਕ 575 ਦੇ ਜਿਹਦੇ ਟਾਇਰ ਚੇਂਜ ਕੀਤੇ, ਉਹਦੇ ਚੱਕੇ ਚੋਂ ਆਵਾਜ਼ ਆਉਣ ਡਿਆ ਵੀ। ਇੱਕ ਆ ਮੈਟ ਟਰੈਕਟਰ, ਇਹ ਸਟਾਰਟ ਨਹੀਂ ਹੁੰਦਾ, ਬੈਟਰੀ ਡਾਊਨ ਇਹਦੀ। ਇੱਦਾਂ ਕਰਕੇ ਦੋ ਤਿੰਨ ਟਰੈਕਟਰ ਖਰਾਬ ਹੋ ਗਏ ਆ। ਹੁਣ ਭਲਕੇ ਲੈ ਕੇ ਜਾਵਾਂਗੇ ਏਜੰਸੀ, ਬਣਵਾ ਕੇ ਲਿਆਵਾਂਗੇ। ਰੈਕਰ ਖਰਾਬ ਹੋ ਗਿਆ, ਜਿਹੜਾ ਅਗਾੜੀ ਬੈਲਰ ਦੇ ਰੈਕ ਵੱਜਦਾ, ਉਹ ਖਰਾਬ ਹੋ ਗਿਆ, ਉਹਦੇ ਨਾਲ ਵੀ ਕੰਮ ਸਾਰਾ ਖਲੋ ਗਿਆ ਬੈਲਰ ਦਾ।
کی ویہنے کم جداں وی ہیگا۔ آہ توڑی والا شیڈ سی پہلاں، توڑی ویچ تی آ پہلاں ای۔ تے ہن ایہدے وچ جیہڑیاں اپنے ایتھے 60-70 کلے جھونا بچیا، اوہدیاں گٹھاں ساریاں لا داں گے۔ نالے مینہ کنی دا جیہڑا وا اوہ اپنا گھٹ جوگا۔ تے ہن ایہہ کر کے ایہنوں پل کر داں گے۔ لیبر دی بہت کمی، جے کسے ویر کول لیبر ہووے تے میرے نال یار ضرور سمپرک کرو۔ لیبر دی بہت لوڑ آ، 10 بندے ہور ہون نا، فیر کم جیہڑا پورے طریقے نال چلوگا۔ 10 بندیاں دی ہور لوڑ آ، گھٹو گھٹ وی 10 بندے کم والے۔ موٹر دی تہانوں ਸੁਣਾਉਣੇ آں داستاں۔ ایہہ موٹر تے سب توں پہلاں ساڈا ڈیرا ہوندا سی۔ تہانوں اگے وی شاید میں دسیا ہووے۔ ایدھرلے بنے باغ لگا ہوندا سی ساڈا تایا مہندر سنگھ، جیہڑا ویر ہرجندر دا ڈیڈی، فادر صاحب، تے میرا ڈیڈی۔ اودوں اسیں ایتھے رہندے ہوندے، اودوں نا سادھن سودھن بہت گھٹ ہوندے سی، بڑے سادھن۔ موٹرسائیکل ساڈے کول اک ای ہوندا سی۔ جدوں دوواں بنے پانی چھڈنا، جس طرح ہن اسیں پار جا کے رہندے آں، ایداں اودوں آہ ساڈا مین اڈا ہوندا سی ایتھے تے منڈ والی سائیڈ۔ منڈ والی سائیڈ روٹی پانی لجانی، اوہ پنڈوں چل جانی۔ باقی ڈیڈی ہوناں نے تے تائے ہوناں نے دو پروار ایتھے آ جانے تے دو پروار اوتھے۔ ایتھے ای چھوٹے ہوندیاں پنجویں توں لے کے اٹھویں کلاس تک ایتھے پڑھے سی، ایتھوں جاندے رہے آں۔ ایتھے ساڈا اک نکا جیہا ڈیرا ہوندا سی، برانڈا، دو کمرے ہوندے سی۔ اوہنوں وی لپ لُپ کے، گوہا مٹی مار کے، رکھ لگے ہوندے سی نال نال ساری سائیڈ تے گھیرے گھیرے۔ ایہدا ناں جس طرح ہن اسیں پار رکھیا نا آپدی موٹر دا ناں سورگاں دی پوری، اودوں ایہدا ناں سورگاں دی پوری رکھیا ہوندا سی۔ تے ایتھے ڈیڈی ہوناں جس طرح وی جھونا لاؤنا، ایتھے ای روٹی پانی پکنا، جیہڑا پنڈ والا اوہ پنڈ والی سائیڈ پکنا، جیہڑا ایتھوں والا ایتھے پکنا۔ تے رات نوں سارے لمے لائن چ منجے ڈاہے ہونے، ککر ہوندی سی تے بڑا جواکاں نے کھیڈنا، دھریکنا، لمکنا، بڑی موج کیتی۔ ایتھے ڈنگر رکھے ہوندے اک دو تے اوہدے وچ ٹوکا ٹاکا لایا ہونا۔ تے جدوں وڈے تائے نے آؤنا، آڑھتیے نے، اوہنے آکھنا، "میں اج سورگاں دی پوری چ جانا۔" ایہہ ایتھے ایہدا ناں سورگاں دی پوری رکھیا ہوندا۔ تے پنڈ آہندے ہوندے سی وی پنڈ رولا رولا، تہانوں پتا پنڈ تے رولا جیہا زیادہ ہوندا، کدی کوئی ایدھروں آ گیا کوئی، ایتھے کسے نے آؤنا نئیں۔ ایتھے لاگے لاگے ساری پیلی ہوندی سی تے ایتھوں ای اٹھ کے تے ایتھے ای کم تے لگ پینا۔ جیہڑے بندے نال رہندے ہوندے، اودوں پکے نال ایتھے ای رہندے ہوندے سی، اوہناں دا پچھلے بنے برانڈا پایا اے۔
تے بڑا ودھیا ماحول ہوندا سی۔ آہ جیہڑے رکھ وا نا، آہ دو ٹاہلیاں، اودوں مینوں اجے تک جدوں میں ایتھے آؤنا واں یا ایس ਮੋਟਰ ਤੇ ਪਹੁੰਚਦਾ ਵਾਂ، ਆਹ جیہڑی تہانوں دکھن ڈئی آ ایہہ کھبے پاسے ٹاہلی، ایہہ میں تے تائے مہندر سوہنے دوواں نے لائی سی۔ تے جیہڑی آہ سجے پاسے ٹاہلی آ، ایہہ ڈیڈی نے تے ہرجندر نے، تے میں تے تائے نے لائی تے اوہدے ہرجندر نے تے اوہدے چاچے نے لائی۔ تے ایہدے نال آن کے بڑیاں یاداں جیہیاں جڑیاں۔ کنا چر ہو گیا، اج میری عمر 35 سال ہو گئی آ۔ تے 35 سال نہیں، ایہنوں لا لو تسیں، اودوں مینوں ماڑی سرت ای 5 سال، 30 سال ہو گئے حساب نال، 30 لا لو، 35 سال، 30 ਸਾਲ ਦੀਆਂ ਟਾਹਲੀਆਂ ਵਾ۔ تے آپاں ایہناں نوں چھوٹیاں توں وڈے ہوندے ویکھیا۔ تے جے آپاں ایہناں نوں منٹ چ وڈھ کے اوہ ماریے، کڈی ودھیا چھاں وا یار ایتھے۔ بڑیاں یاداں جڑیاں، جس طرح ہن پار جڑیاں وا۔ تے ہن میرا بھاویں ایدھر میری ڈیوٹی لگ وی گئی آ، پر فیر وی میرا دھیان ہوندا یار پار چلدے آں، پار پیلی نال روح جیہی جڑی اوتھے۔ چلو اوتھوں دا سسٹم وکھرا وا یار، اوتھے جدوں بندہ چل جاندا نا، اوہنوں ایدھر دا کوئی فکر نہیں رہندا۔ اوتھے اوہنوں آپدے کم دا فکر، اوتھوں اٹھ کے اوتھے لگ پینا کہ تڑکے تڑکے اٹھ پینا، موسم بڑا سوہنا، شانت ماحول، کوئی سردردی نہیں، کوئی کچھ نہیں۔ اوہ چیز وکھری آ یار۔ اوہ جے بندہ کوئی آوے نا ایتھے میرے کول، میں دکھا کے لیاواں، اوہ فیر بندہ جدوں ویکھوگا، اوہنوں وکھرا ماحول پتا لگوگا۔ ایہہ چیزاں ہن روز روز تہانوں دکھا وی کی سکدا۔ ایتھے ہن میں گٹھاں دا کم آ، روز روز گٹھاں کی دکھاواں وی اج اسیں گٹھاں بنھ لئیاں۔ چلو دکھائی جائی دیاں وی چلو ویڈیو پراپر چلی جاوے، نہ وی چنگی لگے تے چلو آپاں اک حساب نال ترے جانا، کتے کم آ گئے، کتے چلے گئے۔ ہن اوہنوں ہرجندر سنگھ نوں آکھی دا وا وی ویڈیو یار بنا دے، اک دو بنا لیا کر، اوہدا نہیں ایس بنے دھیان، جیہنوں رچی لگی ہووے اوہی بنا سکدا، دوجا بندہ نہیں۔ تے باقی تہاڈے ویراں دے میسج موسج آؤندے رہندے آ، اوہدے نال دل جیہا لگا رہندا وا۔ تے جے کسے ویر توں رپلائی نہیں وی ہوندا، جے شو کئی وار نا پتا نہیں میسج شو نہیں ہوندے، جے نہیں وی ہوندا تاں وی ویر میرا کوئی غصہ نہ کرے، رپلائی کری جایا کرو۔ بہت بہت ویراں دا دھنواد وی آ۔ تے اج ہن اسیں کڈھتیاں وا چھ ٹرالیاں، کڈھاں حد کڈھاں گے اج 10 توں 12 ٹرالیاں کڈھن دا پورا وا۔ گل کردے آں وی جیہڑا بیتیا سماں کہندے ہوندے لنگھ جاندا، دکھ والا سماں سی جدوں فصلاں اپنیاں مریاں سی۔ کسان دا دل جیہڑا ایڈا مضبوط ہوندا وا تے پرماتما نے بخشیا ہوندا وا۔ جداں کہ ہن آپاں ਬੜਾ ਦੁੱਖ ਹੋਇਆ ਜਿੱਦਣ ਫਸਲਾਂ ਜਿਹੜੀਆਂ ਸੀ ਪੱਕੀਆਂ ਪਕਾਈਆਂ ਮਰ ਗਈਆਂ ਸੀ, ਤੇ ਫਸਲਾਂ ਮਰਨ ਤੋਂ ਬਾਅਦ ਬੜਾ ਹੋਇਆ, ਮਹਿਸੂਸ ਵੀ ਹੋਇਆ, ਪਰ ਫਿਰ ਵੀ ਸ਼ੁਰੂ ਤੋਂ ਜੋ ਡੈਡੀ ਹੋਣਾਂ ਨੂੰ ਵੇਂਹਦੇ ਆਏ ਤੇ ਗਾਂਹ ਬੱਚੇ ਆਪਾਂ ਨੂੰ ਵੇਂਹਦੇ ਆਏ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਉਹ ਜਿਹੜਾ ਹੋਣਾ ਵੀ ਹੁਣ ਕਿਸਾਨ ਪਹਿਲਾਂ ਉਸ ਫਸਲ ਨੂੰ ਵੇਖ ਕੇ ਰੋਜ਼ ਮਨ ਦੇ ਵਿੱਚ ਆਉਂਦੀ ਸੀ ਵੀ ਯਾਰ ਫਸਲ ਮਰ ਗਈ ਜਾਂ ਉਹ ਗਿਆ। ਹੁਣ ਜਿੱਦਾਂ ਆਪਾਂ ਗੱਲ ਕਰ ਲਈਏ ਵੀ ਨਵੀਂ ਫਸਲ ਦੀ ਤਿਆਰੀ ਆ, ਹੁਣ ਹਰ ਇੱਕ ਬੰਦਾ ਜਿਹੜਾ ਵੀ ਜਿਹਦੀ ਵੀ ਫਸਲ ਮਰੀ ਆ ਜਾਂ ਕੁਛ ਵੀ ਆ, ਉਹ ਨਵੀਂ ਫਸਲ ਦੀ ਤਿਆਰੀ ਦੇ ਵਿੱਚ ਰੁੱਝ ਗਿਆ ਵਾ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਫਸਲ ਹੋਣੀ ਆ, ਉਹਨੂੰ ਕਿੱਦਾਂ ਬੀਜਣਾ, ਕਿੱਦਾਂ ਉਹਨੂੰ ਤਿਆਰ ਕਰਨਾ। ਜਿਹੜਾ ਮਾਈਂਡ ਵਾ, ਪਿਛਲੀਆਂ ਗੱਲਾਂ ਚੇਤਾ ਭੁੱਲ ਗਈਆਂ ਤੇ ਹੁਣ ਨਵੀਆਂ ਦੇ ਨਾਲ ਫੇਰ ਜੂਝਣ ਡਹਿ ਪਿਆ। ਇਹ ਗੱਲ ਬੜੀ ਵਧੀਆ ਵਾ ਵੀ ਜਦੋਂ ਵੀ ਆਪਾਂ ਜ਼ਿਆਦਾ ਕਿਸੇ ਬਾਰੇ ਸੋਚਦੇ, ਵਿਹਲਾ ਬੰਦਾ ਸ਼ੈਤਾਨ ਦਾ ਘਰ ਕਾਹਤੋਂ ਆਂਹਦੇ ਆ, ਜਾਂ ਜਿਹੜਾ ਵਿਹਲਾ ਰਹਿੰਦਾ ਬੰਦਾ, ਉਹ ਸੋਚੀ ਜਾਂਦਾ, ਸਾਰੀ ਦਿਹਾੜੀ ਸੋਚੀ ਜਾਂਦਾ, ਉਹਨੂੰ ਨਵਾਂ ਕੋਈ ਮਿਲਦਾ ਹੀ ਨਹੀਂ ਤੇ ਉਹ ਉਸ ਗੱਲ ਨੂੰ ਸੋਚ ਸੋਚ ਕੇ ਤੇ ਝੁਰੀ ਜਾਂਦਾ। ਤੇ ਆਪਾਂ ਹੁਣ ਜਿੱਦਾਂ ਵਾ ਕੋਈ ਦੁਕਾਨਦਾਰ ਲਾ ਲਓ ਕਿਸੇ ਵੀ ਤਰ੍ਹਾਂ ਦਾ, ਤੇ ਜੇ ਹੁਣ ਖੇਤੀਬਾੜੀ ਆ ਤੇ ਆਪਣਾ ਲਾ ਲਓ ਵੀ ਪਹਿਲੀ ਫਸਲ ਮਰ ਗਈ, ਆਪਾਂ ਦੂਸਰੀ ਦੀ ਤਿਆਰੀ, ਦੂਸਰੀ ਨੂੰ ਬੀਜਣਾ, ਉਹਨੂੰ ਉੱਗਦੀ ਵੇਖਣਾ, ਛੋਟੇ ਛੋਟੇ ਤੋਂ ਹੁੰਦਿਆਂ ਵੱਡੇ ਹੁੰਦੇ ਤੱਕ ਵੇਖਣਾ। ਇਹ ਜਿਹੜੀਆਂ ਚੀਜ਼ਾਂ ਹੁਣ ਜਿੱਦਾਂ ਹੁਣ ਇਹ 'ਚ ਹੁਣ ਜਵੀਂ ਬੀਜਣੀ, ਇਹਦੀ ਤਿਆਰੀ, ਰੋਜ਼ ਗੇੜਾ ਮਾਰਨਾ, ਕਿੱਦਾਂ ਸਰ੍ਹੋਂ ਬੀਜੀ, ਸਰ੍ਹੋਂ ਵੇਖਣਾ ਏ। ਤੁਹਾਨੂੰ ਮੈਂ ਦਿਖਾਉਣਾ ਹੁੰਦਾ ਏ। ਅਸੀਂ ਅੱਗੇ ਸੰਘਣੀ ਸਰ੍ਹੋਂ ਬੀਜੀ ਦੀ ਤੇ ਸੰਘਣੀ ਸਰ੍ਹੋਂ ਦਾ ਜਿਹੜਾ ਨਾ ਝਾੜ ਘਟ ਜਾਂਦਾ ਏ। ਹੁਣ ਬਹੁਤ ਵਿਰਲੀ ਬੀਜੀ ਦੀ ਆ ਗੋਭੀ ਸਰ੍ਹੋਂ। ਕਿੱਲੇ ਦਾ 2 ਕਿੱਲੋ ਬੀਜ ਆਂਹਦੇ ਆ ਤੇ ਅਸੀਂ ਕਿੱਲੋ ਦਾ, ਆਪਣੇ ਕਿੱਲੇ ਦਾ ਮਸਾਂ ਹੀ ਆ, ਪੂਰਾ ਜ਼ੋਰ ਲਾ ਕੇ ਬੀਜੀਏ ਤੇ ਕਿੱਲੋ ਤੋਂ ਥੋੜ੍ਹਾ ਜਿਹਾ ਵੱਧ ਪਾਉਣੇ ਬੀਜ ਤੇ ਸਰ੍ਹੋਂ ਦਾ ਝਾੜ ਵੀ ਕਾਫੀ ਰਹਿੰਦਾ ਵਾ ਤੇ ਉੱਗਦੀ ਵੀ ਸੋਹਣੀ ਆ। ਤੇ ਜੇ ਸਾਲ 2 ਕਿੱਲੋ ਪਾ ਦਈਏ, ਉਸ ਸਾਲ ਮੁੜ ਕੇ ਭਾਰੀ ਹੋ ਜਾਂਦੀ ਸਰ੍ਹੋਂ, ਡਿੱਗ ਪੈਂਦੀ, ਵੱਢੀ ਬੜੀ ਔਖੀ ਜਾਂਦੀ। ਇੱਧਰ ਸ਼ਟਾਲਾ ਬੀਜਤਾ। ਹੁਣ ਇਸ ਫਸਲ ਦੇ ਵਿੱਚ ਰੁੱਝ ਕੇ ਪਹਿਲਾਂ ਸਾਰਾ ਕੁਝ ਚੇਤਾ ਭੁੱਲ ਗਿਆ। ਵਾਹਿਗੁਰੂ ਕਿਰਪਾ ਕਰੇ, ਹੁਣ ਆਉਣ ਵਾਲਾ ਸਮਾਂ ਜਿਹੜਾ ਵਾ ਕਿਸਾਨਾਂ ਲਈ ਵਧੀਆ ਹੋਵੇ, ਫਸਲਾਂ ਜਿਹੜੀਆਂ ਵਾ ਚੰਗੀਆਂ ਨਰੋਈਆਂ ਹੋ ਜਾਣ ਤੇ ਸਾਰਾ ਕੁਝ ਜਿਹੜਾ ਚੇਤੇ ਭੁੱਲ ਜਾਂਦਾ। ਇਸ ਕਰਕੇ ਤੁਹਾਡੇ ਨਾਲ ਹਰ ਵਕਤ ਗੱਲਾਂ ਕਰੀ ਜਾਈਦੀਆਂ ਵੀ ਵੀਰ ਜੀ ਚੜ੍ਹਦੀ ਕਲਾ ਵਾਲੀ ਸੋਚ ਰੱਖਿਆ ਕਰੋ, ਹਮੇਸ਼ਾ ਢਹਿੰਦੀ ਕਲਾ ਸੋਚਣਾ ਹੀ ਨਹੀਂ ਹੈ। ਜਦੋਂ ਵੀ ਸੋਚਣਾ, ਵਧੀਆ ਸੋਚਣਾ, ਚੰਗਾ ਸੋਚਣਾ। ਜੋ ਸੋਚੋਗੇ ਉਹੋ ਹੀ ਹੋਣਾ। ਇਹ ਤੁਸੀਂ ਕਦੀ ਵੀ ਪਤਰਾ ਕੇ ਵੇਖ ਲਿਓ, ਜੋ ਤੁਸੀਂ ਸੋਚਿਆ ਨਾ, ਹਾਏ ਆਹ ਮੇਰੇ ਨਾਲ ਇੱਦਾਂ ਹੋਣਾ ਜਾਂ ਕੁਛ ਵੀ, ਜੋ ਸੋਚੋਗੇ ਸ੍ਰਿਸ਼ਟੀ ਜਿਹੜੀ ਉਸ ਤਰੀਕੇ ਨਾਲ ਢਲ ਜੂਗੀ। ਜੇ ਤੁਸੀਂ ਚੰਗਾ ਸੋਚੋਗੇ, ਚੜ੍ਹਦੀ ਕਲਾ ਵਾਲਾ ਸੋਚੋਗੇ, ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਵਾ। ਇਸ ਕਰਕੇ ਅੱਜ ਦਾ ਵਲੌਗ ਆਪਣਾ ਹੋ ਗਿਆ ਇੱਥੇ ਖਤਮ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੇਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।